ਰਾਤ ਹੀ ਗੱਲ ਹੋਈ ਸੀ, ਉਸ ਤੋਂ ਬਾਅਦ ਅਸੀਂ ਉੱਥੇ ਵੀ ਧਰਨਾ ਦੇਵਾਂਗੇ, ਜੇਲ੍ਹ ਭਰੋ ਅੰਦੋਲਨ ਵੀ ਕਰਾਂਗੇ ਜਿਨ੍ਹਾਂ ਨੇ ਨਾ ਤੇ। ਜੈ ਹਿੰਦ, ਜੈ ਭਾਰਤ।
ਇੱਕ ਮਿੰਟ ਬਸ, ਇਹ ਤੋਂ ਮੈਂ ਹੀ ਬੋਲਦਾ, ਇਹ ਤੋਂ ਮੈਂ ਹੀ ਬੋਲਦਾ, 2 ਮਿੰਟ ਸੁਣਾ।
ਸਤਿਕਾਰ
ਪ੍ਰਧਾਨ ਜੀ ਨੇ ਨਾਰੇ ਲਵਾ ਦੇ। ਕੈਰੀ ਸਾਹਿਬ ਨੂੰ ਇੱਕ ਹਾਜ਼ਰੀ ਲਾ ਦੇ, ਫਿਰ ਮੈਂ ਬੋਲਦਾ।
ਧਰਨੇ ਵਿੱਚ ਬੈਠੇ ਕਾਂਗਰਸ ਪਾਰਟੀ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਯੂਥ ਕਾਂਗਰਸ ਪਾਰਟੀ ਕੌਂਸਲਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ।
ਕੈਰੀ ਸਾਹਿਬ ਤੋਂ ਮੈਂ 2 ਮਿੰਟ, 2 ਮਿੰਟ, 2 ਮਿੰਟ, ਕਾਲ ਨਾ ਕਰੋ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਆਪਾਂ ਨਾਅਰੇ ਲਾਉਣੇ ਆ ਦੋਨੇ ਹੱਥ ਖੜੇ ਕਰਕੇ। ਪ੍ਰੋਟੈਸਟ ਹੈ, ਰੋਸ ਧਰਨਾ ਹੈ ਆਪਣਾ, ਤੇ ਰੋਸ ਧਰਨਾ ਇਹ ਆਵਾਜ਼ ਚੰਡੀਗੜ੍ਹ ਤੱਕ ਪਹੁੰਚਣੀ ਚਾਹੀਦੀ ਹੈ। ਪ੍ਰੈਸ ਵਾਲੇ ਸਾਥੀਆਂ ਦੇ ਬਹੁਤ ਧੰਨਵਾਦੀ ਹਾਂ ਅਸੀਂ, ਜੋ ਸਾਡੀ ਆਵਾਜ਼ ਜਿਹੜੀ ਹੈਗੀ ਹੈ ਸਰਕਾਰ ਤੱਕ, ਲੋਕਾਂ ਦੀ ਬਿਜਲੀ ਤੱਕ ਪਹੁੰਚਾਉਂਦੇ ਆ। ਦੋਨੇ ਹੱਥ ਖੜੇ ਕਰਕੇ ਨਾਅਰੇ ਲਾਉਣੇ, ਜਿਹਦੇ ਇੱਕ ਬਾਂਹ ਖੜੀ ਕਰ ਦੋ, ਜਿਹਦੇ ਦੋ ਬਾਂਹ ਦੋਨੇ ਕਰ ਦਿਓ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹਿਰੀ ਜਾਇਦਾਦ ਵੇਚਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਥਰਮਲ ਕਲੋਨੀ ਵੇਚਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਥਰਮਲ ਕਲੋਨੀ ਵੇਚਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਥਰਮਲ ਦੀ ਜ਼ਮੀਨ ਵੇਚਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਗਵੰਤ ਮਾਨ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਭਗਵੰਤ ਮਾਨ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੋਖੇਬਾਜ਼ਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਸ਼ਹੂਰੀਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਸ਼ਹੂਰੀਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਬਠਿੰਡਾ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ, ਪੰਜਾਬ ਦੇ ਨਿਵਾਸੀਆਂ ਨੂੰ ਕਾਂਗਰਸ ਪਾਰਟੀ ਵੱਲੋਂ ਅਪੀਲ ਕਰਦੇ ਹਾਂ ਕਿ ਆਓ, ਜਿਹੜਾ ਕਾਂਗਰਸ ਪਾਰਟੀ ਨੇ ਸਟੈਂਡ ਲਿਆ ਕਿ ਥਰਮਲ ਪਲਾਂਟ ਦੀ ਜਿਹੜੀ ਜ਼ਮੀਨ ਹੈ ਉਹ ਨਹੀਂ ਵੇਚਣ ਦਿਆਂਗੇ, ਤੇ ਬਠਿੰਡਾ ਸ਼ਹਿਰ ਵਾਸੀ, ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੇ ਨਾਲ ਮੋਢੇ ਨਾਲ ਮੋਢੇ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣ, ਤਾਂ ਕਿ ਪੰਜਾਬ ਸਰਕਾਰ ਨੂੰ ਆਪਾਂ ਹੋਸ਼ ਵਿੱਚ ਲਿਆ ਸਕੀਏ। ਗੱਲਾਂ ਬਹੁਤ ਸਾਰੀਆਂ ਕਰਨ ਵਾਲੀਆਂ, ਅਗਲੇ ਧਰਨੇ 'ਚ ਕਰਾਂਗੇ। ਤੇ ਮੈਂ ਪ੍ਰਧਾਨ ਜੀ ਸਾਡੇ ਰਾਜਨ ਗਰਗ ਸਾਹਿਬ ਐਡਵੋਕੇਟ ਜੀ, ਇਸ ਤੋਂ ਬਾਅਦ ਉਹ ਸੰਬੋਧਨ ਕਰਨਗੇ। ਗਰਗ ਸਾਹਿਬ। ਰਾਜਨ ਗਰਗ ਆਗੇ ਬੜੋ, ਆਗੇ ਬੜੋ, ਆਗੇ। ਰਾਜਨ ਗਰਗ ਆਗੇ ਬੜੋ, ਆਗੇ ਬੜੋ, ਆਗੇ ਬੜੋ। ਧੰਨਵਾਦ।
ਮੇਰੀ ਸਾਰੇ ਜਿੰਨੇ ਰੋਸ ਧਰਨੇ 'ਚ ਆਏ ਆ, ਪਾਸੇ ਜੇ ਖੜੇ ਆ, ਸਾਰਿਆਂ ਨੂੰ ਬੇਨਤੀ ਹੈ ਪਹਿਲਾਂ ਵੀ ਸਾਰੇ ਧਰਨੇ 'ਚ ਐਡੇ ਵੱਡੇ ਕਾਰਜ ਵਾਸਤੇ ਆਏ ਹੋ, ਸਾਰੇ ਨੇੜੇ ਆਓ, ਗੱਲਾਂ ਛੱਡੋ। ਆਪਣੇ ਪ੍ਰੈਸ ਵਾਲੇ ਵੀਰ ਆਪਣੀ ਆਪ ਇਹਨਾਂ ਨਾਲ ਗੱਲਾਂ ਸਾਰੇ ਰਲ ਕੇ ਕਰਾਂਗੇ। ਨੇੜੇ ਆਓ, ਬੈਠੋ, ਥਾਂ ਲਓ, ਜੇ ਕਿਸੇ ਨੂੰ ਦਿੱਕਤ ਹੈ ਕੁਰਸੀ ਤੇ ਬਹਿ ਜਾਓ। ਇੱਥੇ ਆ ਜਾ ਅੱਗੇ ਜੀ।
ਹਾਂ, ਅੱਗੇ ਆ ਜਾਓ, ਅੱਗੇ, ਇੱਥੇ ਆ ਜਾਓ, ਇੱਥੇ।
ਹਾਂਜੀ।
ਇੱਥੇ ਆ ਜਾਓ, ਇੱਥੇ, ਇੱਥੇ।
ਸਹੀ, ਆਓ ਜੀ, ਅੱਗੇ ਆਓ।
ਤੁਸੀਂ ਨੇੜੇ ਕਰੋ ਕੁਰਸੀ।
ਬਾਕੀ ਬਹਿ ਜਾਓ ਯਾਰ।
ਟੇਢਾ ਜਾਓ।
ਠੀਕ ਹੈ, ਠੀਕ ਹੈ।
ਮੂੰਹ ਤਾਂ ਇੱਧਰ ਕਰੋ। ਬਹਿ ਜਾਓ ਸਾਰੇ, ਬਹਿ ਜਾਓ ਇੱਥੇ ਬੈਠੋ ਸਾਰੇ, ਬੈਠੋ ਸਾਰੇ, ਬੈਠੋ, ਬੈਠੋ, ਬਹਿ ਜਾਓ ਬਾਈ, ਬੈਠੋ ਸਾਰੇ, ਬੈਠੋ ਭਰਾ, ਬੈਠੋ, ਬੈਠੋ, ਬੈਠੋ।
ਸਾਹਮਣੇ ਬਹੁਤ ਹੋਣੇ।
ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸੱਦੇ ਤੇ ਹਾਜ਼ਰੀਨ, ਸਾਰੇ ਹੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਵਰਕਰਗਣ, ਸਭ ਤੋਂ ਪਹਿਲਾਂ ਜੈ ਕਾਂਗਰਸ, ਵਿਜੇ ਕਾਂਗਰਸ। ਅੱਜ ਆਪਾਂ ਕਾਂਗਰਸ ਪਾਰਟੀ ਦੇ ਸੈਕਟਰੀ AICC, ਕੋ ਇੰਚਾਰਜ ਪੰਜਾਬ ਰਵਿੰਦਰ ਡਾਲਵੀ ਜੀ ਤੇ ਸਾਡੀ ਕਾਂਗਰਸ ਪਾਰਟੀ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਆਦੇਸ਼ਾਂ ਤੇ ਅੱਜ ਇਹ ਧਰਨਾ ਜੋ ਆਮ ਆਦਮੀ ਪਾਰਟੀ ਸ਼੍ਰੀ ਗੁਰੂ ਨਾਨਕ ਦੇਵ ਥਰਮਲ ਪਲਾਂਟ ਦੀ 165.67 ਏਕੜ ਜਗ੍ਹਾ ਵੇਚਣ ਦਾ ਜੋ ਉਪਰਾਲਾ ਕਰ ਰਹੀ ਹੈ ਤੇ ਮਤਾ ਪਾਇਆ, ਅਸੀਂ ਉਹਦੇ ਵਿਰੋਧ ਦੇ ਵਿੱਚ ਇਹ ਪਹਿਲਾ ਇੱਕ ਤੁਰੰਤ ਧਰਨਾ ਰੱਖਿਆ ਤਾਂ ਕਿ ਸਰਕਾਰ ਜਿਹੜੀ ਹੈ ਅੰਨ੍ਹੀ, ਗੁੰਗੀ ਤੇ ਬੌਲੀ, ਉਹਦੇ ਕੰਨ ਖੋਲ੍ਹ ਸਕੀਏ। 50 ਸਾਲ ਪਹਿਲਾਂ ਇਹ ਜਗ੍ਹਾ ਤਕਰੀਬਨ ਲੋਕਾਂ ਤੋਂ ਲਈ ਸੀ। ਇੱਥੇ ਇੱਕ ਬਹੁਤ ਵੱਡਾ ਸੰਸਥਾਨ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਬਣਿਆ। ਉੱਥੇ ਲੱਖਾਂ ਲੋਕਾਂ ਨੂੰ ਰੋਜ਼ਗਾਰ, ਰਿਹਾਇਸ਼ਾਂ, ਪੱਕੀਆਂ ਨੌਕਰੀਆਂ, ਕੱਚੀਆਂ ਨੌਕਰੀਆਂ, ਅਪ੍ਰੈਂਟਿਸ, ਐਡਹੌਕ, ਅਲੱਗ-ਅਲੱਗ ਤਰੀਕੇ ਨਾਲ ਕਾਰੋਬਾਰ ਤੇ ਔਰ ਕਾਰੀਗਰਾਂ ਨੂੰ ਵੀ ਕਾਰੋਬਾਰ ਮਿਲੇ ਤੇ ਲੋਕਾਂ ਨੂੰ ਰਿਹਾਇਸ਼ਾਂ ਮਿਲ ਕੇ ਜ਼ਿੰਦਗੀ ਵੀ ਮਿਲੀ। ਪਰ ਜਦੋਂ ਇਹ ਥਰਮਲ ਬੰਦ ਕੀਤਾ ਤਾਂ ਉਦੋਂ ਲੋਕਾਂ ਨੂੰ ਕਿਹਾ ਗਿਆ ਕਿ ਇੱਥੇ ਅਸੀਂ ਕਾਰੋਬਾਰੀ ਅਦਾਰੇ ਲਿਆਵਾਂਗੇ, ਜਿਹਦੇ ਨਾਲ ਲੱਖਾਂ ਲੋਕਾਂ ਨੂੰ ਇੱਥੇ ਰੋਜ਼ਗਾਰ ਮਿਲੂਗਾ ਤੇ ਜਿਹੜੇ ਮੁਲਾਜ਼ਮ ਵੀਰ ਭੈਣ ਭਰਾ ਥਰਮਲ ਦੇ ਵਿੱਚ ਲੱਗੇ ਆ, ਉਹਨਾਂ ਦੇ ਬੱਚੇ ਆ, ਉਹਨਾਂ ਨੂੰ ਅਸੀਂ ਨਾਲ ਐਡਜਸਟ ਕਰਾਂਗੇ ਤੇ ਆਸੇ-ਪਾਸੇ ਲੱਖਾਂ ਲੋਕਾਂ ਨੂੰ ਕਾਰੋਬਾਰ ਮਿਲੂਗਾ। ਲੋਕਾਂ ਨੇ ਇਸ ਗੱਲ ਤੇ ਵਿਸ਼ਵਾਸ ਕਰ ਲਿਆ, ਪਰ ਅੱਜ ਸਰਕਾਰ ਦਾ ਮਨਸੂਬਾ ਕੀ ਹੈ? ਉਹਨਾਂ ਨੇ ਮੁਲਾਜ਼ਮਾਂ ਨੂੰ ਤਾਂ ਉੱਥੋਂ ਕੱਢਿਆ ਹੀ ਕੱਢਿਆ, ਜਿਹੜੇ ਮੁਲਾਜ਼ਮ ਉਹਨਾਂ ਘਰਾਂ ਦੇ ਵਿੱਚ ਵਸਦੇ ਐ, ਜਿਹੜੇ ਪਰਿਵਾਰ ਉੱਥੇ ਰਹਿੰਦੇ ਐ, ਕਲੋਨੀ ਬਣੀ ਵੀ ਐ, ਮਕਾਨ ਬਣੇ ਹੋਏ ਐ, ਉਹਨਾਂ ਨੂੰ ਵੀ ਉੱਥੋਂ ਕੱਢ ਕੇ ਸ਼ਿਫਟ ਕਰਨ ਦੀ ਨੀਤ ਰੱਖਦੀ ਹੈ। ਕਾਂਗਰਸ ਪਾਰਟੀ ਇਹਦਾ ਸਖਤੀ ਨਾਲ ਵਿਰੋਧ ਕਰਦੀ ਹੈ। ਕਾਂਗਰਸ ਪਾਰਟੀ ਸਰਕਾਰ ਦੀ ਇੱਟ ਨਾਲ ਇੱਟ ਵਜਾ ਦੂਗੀ, ਪਰ ਸਾਡੇ ਮੁਲਾਜ਼ਮ, ਸਾਡੇ ਭਾਈਚਾਰੇ ਜਿਹੜੇ ਉੱਥੇ ਬੈਠੇ ਆ, ਉਹਨਾਂ ਨੂੰ ਡਿਸਲੋਕੇਟ ਅਸੀਂ ਕਿਸੇ ਕੀਮਤ ਤੇ ਕਰਨ ਨਹੀਂ ਦੇਵਾਂਗੇ। ਇਹਦੇ ਨਾਲ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਗੁਰੂਆਂ ਪੀਰਾਂ ਦੀ ਧਰਤੀ ਹੈ।
ਅਸੀਂ ਸਾਰੇ ਰਲ ਮਿਲ ਕੇ ਉਹਨਾਂ ਦੀਆਂ ਸ਼ਤਾਬਦੀਆਂ ਮਨਾਉਂਦੇ ਆ, ਪਰ ਇਹ ਸਰਕਾਰ ਅਜਿਹੀ ਜਿਹੀ ਸਰਕਾਰ ਹੈ ਜਿਹੜੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਜੋ ਸੰਸਥਾਨ ਵਸਿਆ ਉਸ ਦਾ ਖਾਤਮਾ ਕਰਨਾ ਚਾਹੁੰਦੀ ਹੈ। ਗੁਰੂ ਮਹਾਰਾਜ ਸੰਗਤ ਦੇ ਵਿੱਚ ਵਸਦੇ ਹੈ, ਸੰਗਤ ਨੇ ਉਪਰਾਲਾ ਕਰ ਲਿਆ, ਸੰਗਤ ਤਾਂ ਕਹਿ ਦੱਸ ਪੁੱਛ ਸਕਦੀ ਹੈ, ਪਰ ਜੇ ਗੁਰੂ ਮਹਾਰਾਜ ਨੇ ਆਪਦੀ ਕਿਤੇ ਅੱਖ ਖੋਲ ਲਈ ਤੇ ਜੇ ਉਹਨੇ ਕਿਤੇ ਗੁਰੂ ਮਹਾਰਾਜ ਨੇ ਮਾੜੀ ਮੋਟੀ ਵੀ ਅੱਖ ਇੰਗੀ ਬਿੰਗੀ ਕੀਤੀ, ਤਾਂ ਫੇਰ ਆਮ ਆਦਮੀ ਪਾਰਟੀ ਦੇ ਆਗੂ ਤੇ ਉਹਨਾਂ ਦੇ ਸੋਚ ਰੱਖਣ ਵਾਲਿਆਂ ਦਾ ਨਾਮੋ ਨਿਸ਼ਾਨ ਧਰਤੀ ਤੋਂ ਮੁੱਕਣਾ ਤੈਅ ਹੈ, ਕੋਈ ਰੋਕ ਨਹੀਂ ਸਕਦਾ। ਇਸ ਦੇ ਨਾਲ ਨਾਲ ਜਿਹੜੀ ਇਹ ਜ਼ਮੀਨ ਵੇਚਣ ਦਾ ਉਪਰਾਲਾ ਕੀਤਾ ਆਮ ਆਦਮੀ ਪਾਰਟੀ ਨੇ, 4 ਸਾਲ ਪਹਿਲਾਂ ਜਦੋਂ ਸਰਕਾਰ ਬਣਾਉਣੀ ਸੀ, ਲੋਕਾਂ 'ਚ ਗਏ, ਬਦਲਾਵ ਦੀ ਗੱਲ ਕੀਤੀ, ਧਰਮ ਦੀ ਗੱਲ ਕੀਤੀ ਤੇ ਲੋਕਾਂ ਨੂੰ ਜ਼ਮੀਨਾਂ ਨਾ ਵੇਚਣ ਦੀ ਗੱਲ ਕੀਤੀ। ਅੱਜ 4 ਸਾਲ ਪੂਰੇ ਪੰਜਾਬ ਦੇ ਲੋਕਾਂ ਨੂੰ ਕੁਝ ਨਹੀਂ ਦਿੱਤਾ, ਇੱਕ ਇੰਚ ਇੱਕ ਇੱਟ ਵੀ ਨਹੀਂ ਲਾਈ। ਤਾਂ ਹੁਣ ਇਹਨਾਂ ਦਾ ਕੀ ਮਨਸੂਬਾ ਹੈ ਕਿ ਦਿੱਲੀ ਵੀ ਸਾਡਾ ਖਾਤਮਾ ਹੋ ਗਿਆ, ਉੱਥੋਂ ਦੇ ਲੋਕਾਂ ਨੇ ਵੀ ਸਾਨੂੰ ਰਗੜ ਕੇ ਭੇਜਤਾ, ਦਿੱਲੀ ਦੇ ਲੀਡਰ ਵੀ ਬਠਿੰਡੇ ਆ ਕੇ ਵਸ ਗਏ, ਪੰਜਾਬ 'ਚ ਆ ਕੇ ਵਸ ਗਏ। ਤਾਂ ਇਹਨਾਂ ਨੂੰ ਐ ਵੀ ਇੱਕ ਸਾਲ 'ਚ ਅਸੀਂ ਇਹ ਜ਼ਮੀਨ ਵੇਚ ਕੇ ਤੇ ਆਉਂਦੇ ਇਲੈਕਸ਼ਨ 'ਚ ਲੋਕਾਂ ਨੂੰ ਦੁਬਾਰਾ ਬਦਲਾਵ, ਲੋਕਾਂ ਨੂੰ ਝੂਠੇ ਵਾਅਦੇ, ਲੋਕਾਂ ਨਾਲ ਝੂਠੇ ਕਰਕੇ ਪੈਸੇ ਲਾ ਕੇ ਲੱਖਾਂ ਕਰੋੜਾਂ ਕਰਜ਼ ਪਹਿਲਾਂ ਪੰਜਾਬ ਤੇ ਤੇ ਇਹਨੂੰ ਵੇਚ ਕੇ ਅਸੀਂ ਪਾਰ ਜਾਈਏ। ਜੇ ਸਰਕਾਰ ਦੀ ਨੀਤ ਚੰਗੀ ਹੁੰਦੀ ਤਾਂ ਬਠਿੰਡਾ ਸ਼ਹਿਰ ਇੰਨਾ ਮਹਿੰਗਾ ਹੋ ਗਿਆ? ਜੇ ਸਰਕਾਰ ਦੀ ਨੀਤ ਚੰਗੀ ਹੋਵੇ ਤਾਂ ਇਹਨਾਂ ਨੂੰ ਆਪਦੇ ਸਾਥੀਆਂ ਨੂੰ ਦੇਣ ਦੀ ਬਜਾਏ ਆਮ ਲੋਕ ਜਿਹੜੇ ਉੱਥੇ ਨੌਕਰੀਆਂ ਕਰਦੇ ਸੀ, ਆਮ ਲੋਕ ਜਿਹੜੇ ਆਪਦੇ ਪਰਿਵਾਰਾਂ ਨਾਲ ਉੱਥੇ ਬੈਠੇ ਐ, ਆਮ ਲੋਕ ਜਿਨ੍ਹਾਂ ਦੀਆਂ ਨੌਕਰੀਆਂ ਗਈਆਂ, ਜਿਨ੍ਹਾਂ ਨੂੰ ਰਿਟਾਇਰਮੈਂਟ ਲੈਣੀ ਪਈ, ਜਿਨ੍ਹਾਂ ਦੇ ਕਾਰੋਬਾਰ ਗਏ, ਉਹਨਾਂ ਲੋਕਾਂ ਬਾਰੇ ਸੋਚ ਕੇ, ਉਹਨਾਂ ਲੋਕਾਂ ਦਾ ਜੇ ਸੋਚ ਕੇ ਕਰਦੀ ਵੀ ਅਸੀਂ ਇਹਨਾਂ ਨੂੰ ਦੇਵਾਂਗੇ, ਐਸਸੀ ਭਾਈਚਾਰਾ, ਬੀਸੀ ਭਾਈਚਾਰਾ, ਓਬੀਸੀ ਭਾਈਚਾਰਾ, ਅਦਰ ਕਾਸਟ, ਜੇ ਇਹਨਾਂ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜੇ ਦੇਣ ਦੀ ਕੋਈ ਸੋਚ ਰੱਖਦੀ, ਫੇਰ ਵੀ ਲੋਕ ਕਹਿੰਦੇ ਵੀ ਇਹਨਾਂ ਨੇ ਕਿਸੇ ਬਾਰੇ ਸੋਚਿਆ, ਪਰ ਇਹਨਾਂ ਨੇ ਤਾਂ ਕੱਲਾ ਪੈਸਾ ਇਕੱਠਾ ਕਰਨ ਦੀ ਨੀਤ ਨਾਲ ਅੱਗੇ ਵਾਧਾ ਕੀਤਾ। ਅਸੀਂ ਕੱਲ੍ਹ ਹੀ ਇਹ ਸੁਨੇਹਾ ਆਇਆ ਸੀ ਸਾਡੇ, ਜਦੋਂ ਲੀਡਰਸ਼ਿਪ ਨੇ ਕਿਹਾ ਇਹ ਅਸੀਂ ਸੰਕੇਤਕ ਇਹ ਰੋਸ ਪ੍ਰਦਰਸ਼ਨ ਹੈ, ਇਸ ਤੋਂ ਬਾਅਦ ਜੇ ਸਰਕਾਰ ਨੇ ਆਪਦੇ ਮਨਸੂਬੇ ਨਾ ਬਦਲੇ ਤਾਂ ਪੂਰੇ ਸੂਬੇ ਦੇ ਵਿੱਚ ਸਾਡੇ ਰੋਸ ਪ੍ਰਦਰਸ਼ਨ, ਮਾਰਚ ਤੇ ਸਾਡੀਆਂ ਸੜਕ ਰੋਕੋ, ਟ੍ਰੇਨਾਂ ਰੋਕੋ, ਅਸੀਂ ਹਰ ਹੱਦ ਤੱਕ ਜਾਵਾਂਗੇ, ਪਰ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਵਸਿਆ ਹੋਇਆ ਥਰਮਲ ਅਸੀਂ ਕਦੇ ਵੀ ਸਰਕਾਰ ਨੂੰ ਵੇਚਣ ਨਹੀਂ ਦੇਵਾਂਗੇ। ਕਾਂਗਰਸ ਪਾਰਟੀ ਇਹਦਾ ਕਰਦੀ ਰਹੂਗੀ। ਇੰਨੀਆਂ ਗੱਲਾਂ ਕਰਦਾ ਹੋਇਆ ਅੱਜ ਮੈਂ ਇੱਥੇ ਵਿਰਾਮ ਲੈਣਾ। ਆਪਣਾ ਇਹ ਜਿਹੜਾ ਸੰਘਰਸ਼ ਹੈ, ਇਸੇ ਤਰੀਕੇ ਨਾਲ ਜਾਰੀ ਰਹੂਗਾ। ਮੈਂ ਸਰਦਾਰ ਬਲਤੇਜ ਸਿੰਘ ਹੋਰਾਂ ਦਾ ਵੀ ਧੰਨਵਾਦੀ ਹਾਂ, ਜਿਹੜੇ 2.25 ਮਹੀਨਿਆਂ ਤੋਂ ਤਕਰੀਬਨ ਬੱਸ ਸਟੈਂਡ ਦਾ ਜਿਹੜਾ ਇੱਥੋਂ ਜਾਣਾ ਹੈ, ਉਹਦਾ ਵਿਰੋਧ ਕਰ ਰਹੇ ਹੈ। ਅਸੀਂ ਉਹਨਾਂ ਨਾਲ ਵੀ ਇਸ ਵਿਰੋਧ 'ਚ ਸ਼ਾਮਲ ਸੀ, ਸਦਾ ਸ਼ਾਮਲ ਰਹੇ ਹਾਂ। ਅਸੀਂ ਉਹਨਾਂ ਦੀ ਮੰਗ ਦੀ ਵੀ ਪੈਰਵਾਈ ਕਰਦੇ ਹਾਂ ਕਿ ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ, ਲੋਕਾਂ ਨੂੰ ਉਜਾੜਨਾ ਨਹੀਂ ਚਾਹੀਦਾ, ਨਿੱਜੀ ਹਿੱਤਾਂ ਵਾਸਤੇ ਸਰਕਾਰ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਇੰਨਾ ਕਹਿੰਦਾ ਹੋਇਆ ਵਿਰਾਮ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦ। ਓਕੇ।